ਆਪਾਂ ਅਰਦਾਸ ਕਰਦੇ ਹਾਂ ਤੇ ਅਰਦਾਸ ਦੇ ਇਹ ਸ਼ਬਦ ਨੇ, ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ। ਵੈਸੇ ਤਾਂ ਬੇਅੰਤ ਸਿੱਖ ਹੋਏ ਨੇ ਜਿਨ੍ਹਾਂ ਨੇ ਬੰਦ ਬੰਦ ਕਟਵਾਏ ਨੇ, ਪਰ ਉਹਨਾਂ ਸਿੱਖਾਂ ਦੇ ਵਿੱਚ ਸਭ ਤੋਂ ਮੋਹਰੀ ਨਾਮ ਜਿਨ੍ਹਾਂ ਨੂੰ ਆਪਾਂ ਯਾਦ ਕਰਦੇ ਹਾਂ ਬੰਦ ਬੰਦ ਕਟਵਾਉਣ ਕਰਕੇ, ਉਹ ਨੇ ਸਤਿਕਾਰਯੋਗ ਸ਼ਹੀਦ ਭਾਈ ਮਨੀ ਸਿੰਘ ਜੀ। ਉਹਨਾਂ ਦਾ ਅੱਜ ਸ਼ਹੀਦੀ ਦਿਹਾੜਾ ਹੈ। ਗੁਰੂ ਪਿਆਰਿਓ, 10 ਮਾਰਚ 1644 ਈਸਵੀ ਦੇ ਵਿੱਚ ਅਲੀਪੁਰ ਪਿੰਡ ਭਾਈ ਮਨੀ ਸਿੰਘ ਜੀ ਦਾ ਜਨਮ ਹੋਇਆ। ਇਹ ਅਲੀਪੁਰ ਜ਼ਿਲ੍ਹਾ ਮੁਜ਼ੱਫਰਗੜ੍ਹ ਤੇ ਪਾਕਿਸਤਾਨ ਦੇ ਅੰਦਰ ਇਹਦਾ ਇਹ ਅਲੀਪੁਰ ਪੈਂਦਾ ਹੈ। ਪਿਤਾ ਦਾ ਨਾਮ ਮਾਈ ਦਾਸ, ਸਤਿਕਾਰਯੋਗ ਮਾਤਾ ਮੱਧਰੀ ਬਾਈ। ਜਦੋਂ ਆਪਾਂ ਇਤਿਹਾਸ ਨੂੰ ਗਹੁ ਨਾਲ ਵਾਚਦੇ ਹਾਂ ਤਾਂ 1644 ਵਿੱਚ ਹੀ ਆਪਾਂ ਜ਼ਿਕਰ ਪਿੱਛੇ ਵੀ ਕੀਤਾ, 1644 ਈਸਵੀ ਦੇ ਵਿੱਚ ਹੀ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਸੱਚਖੰਡ ਪਿਆਨਾ ਕੀਤੇ ਤੇ 1644 ਦੇ ਵਿੱਚ ਹੀ ਭਾਈ ਮਨੀ ਸਿੰਘ ਜੀ ਦਾ ਜਨਮ ਹੋਇਆ। ਟੋਟਲ ਉਮਰ ਜਿਹੜੀ ਭਾਈ ਸਾਹਿਬ ਜੀ ਨੇ ਪੰਥ ਦੀ ਸੇਵਾ ਕੀਤੀ ਹੈ, 90 ਸਾਲ ਆਯੂ ਭੋਗੀ ਹੈ ਤੇ ਛੋਟੀ ਉਮਰ ਤੋਂ ਹੀ ਗੁਰੂ ਘਰ ਨਾਲੇ ਜੁੜ ਗਏ ਸਨ। ਇਤਿਹਾਸ ਇਹ ਗੱਲ ਲਿਖਦਾ ਵੀ 13 ਕੁ ਸਾਲਾਂ ਦੀ ਉਮਰ ਸੀ ਇਹਨਾਂ ਦੀ ਜਦੋਂ ਇਹ ਗੁਰੂ ਸ਼ਰਨ ਵਿੱਚ ਆ ਗਏ ਸੀ 1657 ਦੇ ਵਿੱਚ। ਇਹਨਾਂ ਦਾ ਬਚਪਨ ਦਾ ਨਾਮ ਭਾਈ ਮਣੀਆਂ, ਮਣੀਆਂ ਮਣੀਆਂ ਕਹਿੰਦੇ। ਆਪਣੇ ਪਿਤਾ ਜੀ ਦੇ ਨਾਲ ਗੁਰੂ ਹਰਰਾਏ ਸਾਹਿਬ ਜੀ ਦੀ ਸ਼ਰਨ ਵਿੱਚ ਆਏ ਕੀਰਤਪੁਰ ਸਾਹਿਬ ਵਿਖੇ। ਲਗਭਗ 1.5 ਪੌਣੇ 2 ਸਾਲ ਰਹੇ। 1659 ਵਿੱਚ ਇਹਨਾਂ ਦਾ ਵਿਆਹ ਹੋਇਆ ਬੀਬੀ ਸੀਤੋ ਦੇ ਨਾਲ। ਭਾਈ ਲੱਖੀ ਸ਼ਾਹ ਵਣਜਾਰੇ ਦੀ ਬੇਟੀ ਹੈ ਬੀਬੀ ਸੀਤੋ। ਮਤਲਬ ਇਹ ਹੈ ਵੀ ਜਿਹੜੇ ਮਹਾਂਪੁਰਖ ਹੋਏ ਨੇ ਕਮਾਈ ਵਾਲੇ ਗੁਰਸਿੱਖ, ਇਹਨਾਂ ਦਾ ਜਿਹੜਾ ਪਿਛੋਕੜ ਹੈ, ਇਹਨਾਂ ਦਾ ਜਦੋਂ ਇਤਿਹਾਸ ਆਪਾਂ ਪੜ੍ਹਦੇ ਹਾਂ, ਇਹ ਆਪ ਵੀ ਇਹਨਾਂ ਦੀਆਂ ਪੀੜ੍ਹੀਆਂ ਦਰ ਪੀੜ੍ਹੀਆਂ ਗੁਰੂ ਨਾਲ ਜੁੜ ਕੇ ਸੇਵਾਵਾਂ ਕਰਦੀਆਂ ਰਹੀਆਂ, ਸ਼ਹੀਦੀਆਂ ਪ੍ਰਾਪਤ ਕਰਦੀਆਂ ਰਹੀਆਂ, ਦਾਦੇ ਪੜਦਾਦਿਆਂ ਤੋਂ ਲੈ ਕੇ ਇਹਨਾਂ ਦੇ ਸਹੁਰਾ ਪਰਿਵਾਰ ਵੀ, ਕਿਉਂਕਿ ਜਿਹੜਾ ਭਾਈ ਲੱਖੀ ਸ਼ਾਹ ਵਣਜਾਰਾ ਹੈ, ਉਹਦਾ ਵੀ ਕੌਮ ਦੇ ਅੰਦਰ, ਪੰਥ ਦੇ ਅੰਦਰ ਵੱਡਾ ਨਾਮਣਾ ਹੈ, ਕਿਉਂਕਿ ਜਦੋਂ ਨੌਵੇਂ ਪਾਤਸ਼ਾਹ ਜੀ ਸ਼ਹੀਦ ਹੁੰਦੇ ਨੇ ਤਾਂ ਇਹ ਉਹੀ ਭਾਈ ਲੱਖੀ ਸ਼ਾਹ ਵਣਜਾਰਾ ਹੈ ਜਿਹੜਾ ਸਤਿਗੁਰਾਂ ਦੇ ਧੜ ਦਾ ਸੰਸਕਾਰ ਕਰਦਾ ਹੈ, ਆਪਣੇ ਘਰ ਨੂੰ ਫੂਕ ਕੇ, ਆਪਣੇ ਘਰ ਨੂੰ ਸਾੜ ਕੇ ਨੌਵੇਂ ਪਾਤਸ਼ਾਹ ਜੀ ਦੇ ਧੜ ਦਾ ਸੰਸਕਾਰ ਕੀਤਾ ਜਾਂਦਾ ਹੈ, ਕਿਉਂਕਿ ਸੀਸ ਉਥੋਂ ਚੁੱਕਿਆ ਭਾਈ ਜੈਤਾ ਜੀ ਹੋਰਾਂ ਨੇ, ਹੋਰ ਗੁਰਸਿੱਖਾਂ ਨੇ ਰਲ ਮਿਲ ਕੇ ਪੜਾਅ ਦਰ ਪੜਾਅ ਭਾਈ ਜੈਤਾ ਜੀ ਸੀਸ ਲੈ ਕੇ ਅਨੰਦਪੁਰ ਸਾਹਿਬ ਪਹੁੰਚੇ। ਪਰ ਜਿਹੜਾ ਧੜ ਹੈ ਉਹ ਮਗਰੋਂ ਭਾਈ ਲੱਖੀ ਸ਼ਾਹ ਵਣਜਾਰਾ ਇਹਨਾਂ ਨੇ ਸਾਂਭਿਆ। ਰਹੋ ਵਿਚਾਰ। ਉਹਨਾਂ ਦੀ ਬੇਟੀ ਹੈ ਬੀਬੀ ਸੀਤੋ, ਤੇ ਉਹਨਾਂ ਨਾਲ ਵਿਆਹ ਹੁੰਦਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ ਕੁਝ ਸਮਾਂ ਪਿੰਡ ਅਲੀਪੁਰ ਰਹਿੰਦੇ ਨੇ, ਫਿਰ ਕੀਰਤਪੁਰ ਸਾਹਿਬ ਆ ਜਾਂਦੇ ਨੇ, ਕਿਉਂਕਿ 90 ਸਾਲ ਦੀ ਉਮਰ ਹੈ, 9 ਦਹਾਕੇ ਭਾਈ ਮਨੀ ਸਿੰਘ ਜੀ ਦੀ। ਤੇ 16 ਗੁਰੂ ਹਰਰਾਏ ਸਾਹਿਬ ਤੋਂ ਸੇਵਾਵਾਂ ਕਰਨੀਆਂ ਸ਼ੁਰੂ ਕਰਦੇ ਨੇ। ਗੁਰੂ ਹਰਰਾਏ ਸਾਹਿਬ ਸੱਚਖੰਡ ਪਿਆਨਾ ਕੀਤੇ, ਗੁਰੂ ਹਰਕ੍ਰਿਸ਼ਨ ਸਾਹਿਬ ਦੀ ਸੰਗਤ ਵਿੱਚ ਰਹੇ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਸੱਚਖੰਡ ਪਿਆਨਾ ਕੀਤੇ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਰਨ ਵਿੱਚ ਰਹੇ, ਸਿੱਖੀ ਕਮਾਉਂਦੇ ਰਹੇ, ਭਜਨ ਬੰਦਗੀ ਸੇਵਾ ਸਿਮਰਨ ਕਰਦੇ ਰਹੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸ਼ਹੀਦ ਹੁੰਦੇ ਨੇ ਤਾਂ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਰਨ ਵਿੱਚ ਭਾਈ ਮਨੀ ਸਿੰਘ ਜੀ ਆਉਂਦੇ ਨੇ। ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸ਼ਰਨ ਵਿੱਚ ਰਹਿ ਕੇ ਭਾਈ ਮਨੀ ਸਿੰਘ ਜੀ ਨੇ ਸਿੱਖੀ ਦੀ ਕਮਾਈ ਕੀਤੀ ਹੈ। ਵੈਸੇ ਤਾਂ ਬੇਅੰਤ ਇਤਿਹਾਸ ਹੈ ਭਾਈ ਸਾਹਿਬ ਜੀ ਦਾ, ਪਰ ਆਪਾਂ ਮੇਨ ਮੇਨ ਕੁਝ ਨੁਕਤਿਆਂ ਤੇ ਬੇਨਤੀ ਕਰਨੀ ਹੈ। ਅਨੰਦਪੁਰ ਸਾਹਿਬ ਰਹੇ, ਅਨੰਦਪੁਰ ਦੀਆਂ ਜੰਗਾਂ ਦੇ ਵਿੱਚ ਵੀ, ਯੁੱਧਾਂ ਦੇ ਵਿੱਚ ਵੀ ਸਾਥ ਲੜਦੇ ਰਹੇ ਭਾਈ ਸਾਹਿਬ ਜੀ, ਕਿਉਂਕਿ ਭਾਈ ਸਾਹਿਬ ਜੀ ਸੰਤ ਵੀ ਹੈ ਤੇ ਸਿਪਾਹੀ ਵੀ ਹੈ।
ਇਸ ਲਈ ਗੁਰੂ ਪਿਆਰੀ ਸਾਧ ਸੰਗਤ ਜੀਓ, ਫਿਰ ਜਦੋਂ ਉਹ ਘਟਨਾਵਾਂ ਵਾਪਰਦੀਆਂ ਨੇ, ਅਨੰਦਪੁਰ ਛੱਡਿਆ ਜਾਂਦਾ ਆ। ਅਨੰਦਪੁਰ ਛੱਡਣ ਤੋਂ ਬਾਅਦ ਪਰਿਵਾਰ ਵਿਛੋੜਾ, ਤੇ ਜਿੱਥੇ ਬਾਕੀ ਮਰਜੀਵੜੇ ਗੁਰੂ ਕੇ ਪਿਆਰੇ ਸ਼ਹੀਦੀਆਂ ਪ੍ਰਾਪਤ ਕਰਦੇ ਨੇ ਸਤਿਗੁਰਾਂ ਦੇ ਨਾਲ ਰਹਿ ਕੇ, ਉੱਥੇ ਭਾਈ ਸਾਹਿਬ ਜੀ ਦੀ ਡਿਊਟੀ ਲੱਗਦੀ ਹੈ ਮਾਤਾਵਾਂ ਨੂੰ ਨਾਲ ਲੈ ਕੇ। ਜਦੋਂ ਪਰਿਵਾਰ ਤਿੰਨ ਹਿੱਸਿਆਂ 'ਚ ਵੰਡਿਆ ਜਾਂਦਾ ਆ, ਇੱਕ ਹਿੱਸਾ ਚਮਕੌਰ, ਇੱਕ ਹਿੱਸਾ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਸਰਹੰਦ ਦੀ ਧਰਤੀ ਤੇ ਪਹੁੰਚਦੇ ਨੇ। ਤੀਸਰਾ ਹਿੱਸੇ ਦੇ ਵਿੱਚ ਭਾਈ ਸਾਹਿਬ ਨੇ ਭਾਈ ਮਨੀ ਸਿੰਘ ਜੀ ਤੇ ਗੁਰੂ ਕੇ ਮਹਿਲ ਮਾਤਾ ਸੁੰਦਰ ਕੌਰ ਤੇ ਮਾਤਾ ਸਾਹਿਬ ਕੌਰ ਜੀ। ਇਹ ਫਿਰ ਦਿੱਲੀ ਵਾਲੇ ਪਾਸੇ ਚਲੇ ਜਾਂਦੇ ਨੇ। ਇਧਰੋਂ ਸਾਰੇ ਜੰਗ ਯੁੱਧ ਹੋ ਜਾਂਦੇ ਨੇ ਤੇ ਸਤਿਗੁਰੂ ਇੱਧਰ ਮਾਲਵੇ ਦੀ ਧਰਤੀ ਤੇ ਸਾਬੋ ਕੀ ਤਲਵੰਡੀ ਪਹੁੰਚਦੇ ਨੇ। ਇੱਥੇ ਸਤਿਗੁਰੂ ਲਗਭਗ 8.75, 9 ਮਹੀਨੇ ਦੇ ਕਰੀਬ ਰੁਕਦੇ ਨੇ। ਇੱਥੇ ਹੀ ਭਾਈ ਮਨੀ ਸਿੰਘ ਜੀ ਮਾਤਾਵਾਂ ਨੂੰ ਨਾਲ ਲੈ ਕੇ ਪਹੁੰਚਦੇ ਨੇ ਦਮਦਮਾ ਸਾਹਿਬ ਦੀ ਧਰਤੀ ਤੇ। ਇੱਥੇ ਹੀ ਫਿਰ ਮਾਤਾਵਾਂ ਜਦੋਂ ਪੁੱਛਦੀਆਂ ਨੇ, ਪੁੱਤਰ ਕਿੱਥੇ ਨੇ, ਸਾਹਿਬਜ਼ਾਦੇ ਕਿੱਥੇ ਨੇ, ਕਿਉਂਕਿ ਚਾਰੇ ਪੁੱਤ, ਚਾਰੇ ਸਾਹਿਬਜ਼ਾਦੇ ਸਤਿਗੁਰੂ ਵਾਰ ਆਏ ਨੇ। ਤੇ ਜਦੋਂ ਮਾਤਾਵਾਂ ਪੁੱਛਦੀਆਂ ਨੇ ਤੇ ਸਤਿਗੁਰੂ ਇਸ਼ਾਰਾ ਕਰਕੇ ਸਿੱਖ ਸੰਗਤ ਵੱਲ ਹੱਥ ਕਰਕੇ, ਉਂਗਲ ਕਰਕੇ ਕਹਿੰਦੇ ਨੇ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਭਇਆ ਜੀਵਤ ਕਈ ਹਜ਼ਾਰ। ਫਿਰ ਦਮਦਮਾ ਸਾਹਿਬ ਦਾ ਵੀ ਵੱਡਾ ਇਤਿਹਾਸ ਹੈ ਗੁਰੂ ਪਿਆਰਿਓ, ਕਿਉਂਕਿ ਲਗਭਗ ਜਿਹੜਾ 9, 8.75 ਮਹੀਨੇ ਰੁਕਣਾ ਆ, ਇੱਥੇ ਫਿਰ ਮਹਾਰਾਜ ਨੇ ਕਥਾ ਕੀਤੀ ਹੈ, ਇੱਥੇ ਬਾਣੀ ਚੜ੍ਹਾਈ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ। ਧੀਰਮੱਲ ਦੇ ਕੋਲੇ ਗ੍ਰੰਥ ਹੈ ਤੇ ਧੀਰਮੱਲ ਜਿਹੜਾ ਸੀ ਉਹ ਵਿਰੋਧਤਾ ਸ਼ੁਰੂ ਤੋਂ ਕਰਦਾ ਰਿਹਾ। ਆਪਾਂ ਸੁਣਿਆ ਇਤਿਹਾਸ ਵਿੱਚ ਗੁਰੂ ਹਰਗੋਬਿੰਦ ਸਾਹਿਬ ਦਾ ਪੋਤਰਾ ਧੀਰਮੱਲ, ਤੇ ਗੁਰੂ ਪਿਆਰਿਓ ਉਹਨੇ ਜਿੰਨਾ ਚਿਰ ਵੀ ਸਰੀਰ ਵਿੱਚ ਰਿਹਾ ਉਹਨੇ ਗੁਰੂ ਘਰ ਦੀ ਵਿਰੋਧਤਾ ਹੀ ਕੀਤੀ ਧੀਰਮੱਲ ਨੇ। ਹੁਣ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਹੈ ਨਾ, ਉਹ ਧੀਰਮੱਲ ਦੇ ਕਬਜ਼ੇ ਵਿੱਚ ਹੈ।
ਤੇ ਸਤਿਗੁਰਾਂ ਨੇ ਬਾਣੀ ਚੜ੍ਹਾਉਣੀ ਸੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦਰਜ ਕਰਨੀ ਸੀ, ਕਿਉਂਕਿ ਉਹ ਪਹਿਲਾਂ ਗੁਰੂ ਗ੍ਰੰਥ ਸਾਹਿਬ ਵਿੱਚ ਬਾਣੀ ਦਰਜ ਨਹੀਂ ਹੈ। ਜਿਹੜੇ ਪਹਿਲੇ ਗੁਰੂ ਗ੍ਰੰਥ ਸਾਹਿਬ ਦੀ ਛਪਾਈ ਹੋਈ ਹੈ ਜਾਂ ਬਾਣੀ ਦਰਜ ਕੀਤੀ ਲਿਖੀ ਹੈ, ਉਹ ਗੁਰੂ ਅਰਜਨ ਸਾਹਿਬ ਜੀ ਨੇ ਦਰਜ ਕਰਵਾਈ ਹੈ। ਤੇ ਗੁਰੂ ਤੋਂ ਬਿਨਾਂ ਹੋਰ ਕਿਸੇ ਕੋਲੇ ਅਧਿਕਾਰ ਨਹੀਂ ਹੈ ਵੀ ਉਹ ਬਾਣੀ ਨੂੰ ਦਰਜ ਕਰ ਸਕੇ। ਗੁਰੂ ਸਾਹਿਬ ਕਰਵਾਉਂਦੇ ਰਹੇ ਨੇ, ਭਾਵੇਂ ਕਰਵਾਈ ਸਿੱਖਾਂ ਦੇ ਕੋਲੋਂ ਹੈ, ਪਰ ਗੁਰੂ ਸਾਹਿਬ ਆਪਣੀ ਨਿਗਰਾਨੀ ਹੇਠ। ਇਸ ਲਈ ਜਦੋਂ ਨੌਵੇਂ ਪਾਤਸ਼ਾਹ, ਹੁਣ ਗੁਰੂ ਅਰਜਨ ਸਾਹਿਬ ਸਾਰੀ ਬਾਣੀ ਦਰਜ ਕਰਵਾ ਗਏ ਨੇ, ਛੇਵੇਂ ਪਾਤਸ਼ਾਹ ਦੀ ਵੀ ਬਾਣੀ ਨਹੀਂ ਹੈ, ਸੱਤਵਿਆਂ ਦੀ ਵੀ ਨਹੀਂ ਹੈ, ਅੱਠਵਿਆਂ ਦੀ ਵੀ ਨਹੀਂ ਹੈ, ਨੌਵੇਂ ਪਾਤਸ਼ਾਹ ਦੀ ਬਾਣੀ ਹੈ 15 ਰਾਗਾਂ ਦੇ ਵਿੱਚ, ਕਿਉਂਕਿ ਪਹਿਲੇ ਗੁਰੂ ਗ੍ਰੰਥ ਸਾਹਿਬ ਵਿੱਚ 30 ਰਾਗਾਂ ਵਿੱਚ ਬਾਣੀ ਦਰਜ ਸੀ। 14 ਰਾਗ ਤਾਂ ਮਹਾਰਾਜ ਨੇ ਪਹਿਲਾਂ ਵਾਲੇ ਲਏ ਨੇ, ਜਿਹੜੇ ਪਹਿਲੇ ਗੁਰੂ ਸਾਹਿਬਾਨਾਂ ਦੇ 30 ਰਾਗਾਂ ਦੇ ਵਿੱਚੋਂ 14 ਰਾਗਾਂ 'ਚ ਬਾਣੀ ਮਹਾਰਾਜ ਨੇ ਉਹ ਉਚਾਰਨ ਕੀਤੀ ਹੈ ਉਹਨਾਂ ਰਾਗਾਂ ਦੇ ਵਿੱਚ, ਤੇ 15ਵਾਂ ਰਾਗ ਸਤਿਗੁਰਾਂ ਨੇ ਜੈਜਾਵੰਤੀ ਰਾਗ ਉਚਾਰਨ ਕੀਤਾ ਵੱਖਰਾ, ਜਿਹਦੇ ਵਿੱਚ ਇਕੱਲੇ ਨੌਵੇਂ ਪਾਤਸ਼ਾਹ ਦੀ ਬਾਣੀ ਹੈ। 31ਵਾਂ ਰਾਗ ਹੈ ਜੈਜਾਵੰਤੀ, ਨੌਵੇਂ ਪਾਤਸ਼ਾਹ ਨੇ ਉਚਾਰਿਆ। ਇਸ ਰਾਗ ਦੇ ਅੰਦਰ ਚਾਰ ਸ਼ਬਦ ਨੇ ਗੁਰੂ ਪਿਆਰਿਓ, ਚਾਰੇ ਦੇ ਚਾਰੇ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨੇ। ਸਭ ਤੋਂ ਛੋਟਾ ਰਾਗ ਹੈ ਜੈਜਾਵੰਤੀ ਰਾਗ, 31ਵਾਂ ਰਾਗ। ਹੁਣ ਸਤਿਗੁਰਾਂ ਨੇ ਉਹ 15 ਰਾਗਾਂ ਵਿੱਚ ਜਿਹੜੀ ਬਾਣੀ ਹੈ ਨੌਵੇਂ ਪਾਤਸ਼ਾਹ ਦੀ, ਉਹ ਦਰਜ ਕਰਨੀ ਹੈ ਗੁਰੂ ਗੋਬਿੰਦ ਸਿੰਘ ਜੀ ਨੇ। ਤੇ ਇਸ ਲਈ ਗੁਰੂ ਪਿਆਰਿਓ ਤਕਰੀਬਨ ਤਕਰੀਬਨ 57 ਸ਼ਲੋਕ ਨੇ, 59 ਸ਼ਬਦ ਨੇ ਮਹਾਰਾਜ ਦੇ। ਉਹ ਹੁਣ ਬਾਣੀ ਤਾਂ ਦਰਜ ਕਰਨੀ, ਪਰ ਧੀਰਮੱਲ ਨੇ ਬੀੜ ਨਹੀਂ ਦਿੱਤੀ ਮਹਾਰਾਜ ਦੀ, ਗੁਰੂ ਗ੍ਰੰਥ ਸਾਹਿਬ ਜੀ ਦੀ, ਮੁੱਕਰ ਗਿਆ, ਦੇਣ ਤੋਂ ਇਨਕਾਰੀ ਹੋ ਗਿਆ। ਤੇ ਇੱਥੋਂ ਤੱਕ ਤਰਕ ਭਰੇ ਸ਼ਬਦ ਬੋਲੇ ਵੀ ਜੇ ਵਾਕਈ ਉਸੇ ਗੁਰੂ ਜੋਤ ਦੇ ਮਾਲਕ ਨੇ ਤੇ ਫਿਰ ਗੁਰੂ ਗ੍ਰੰਥ ਸਾਹਿਬ ਦੀ ਕੀ ਲੋੜ ਹੈ, ਸਾਰੀ ਬਾਣੀ ਆਪਣੇ ਮੁਖ ਤੋਂ ਉਚਾਰਨ ਕਰ ਲੈਣ। ਸਿੱਖਾਂ ਨੇ ਆ ਕੇ ਦੱਸਿਆ, ਸਤਿਗੁਰਾਂ ਫਿਰ ਦਮਦਮਾ ਸਾਹਿਬ ਦੀ ਧਰਤੀ ਤੇ ਉਹ ਕਾਰਜ ਕੀਤਾ। ਸਭ ਤੋਂ ਪਹਿਲਾਂ ਤਾਂ ਭਾਈ ਮਨੀ ਸਿੰਘ ਜੀ ਤੇ ਬਾਬਾ ਦੀਪ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਸਤਿਗੁਰੂ ਬਾਣੀ ਉਚਾਰਨ ਕਰਦੇ ਨੇ ਤੇ ਭਾਈ ਮਨੀ ਸਿੰਘ ਜੀ ਲਿਖਦੇ ਨੇ। ਵੇਖੋ ਜਿਹੜਾ ਜਿਹੜਾ ਇਤਿਹਾਸ ਹੈ, ਬਾਬਾ ਦੀਪ ਸਿੰਘ ਜੀ ਦੀ ਇੱਥੇ ਡਿਊਟੀ ਹੈ ਸਿਆਹੀ ਤਿਆਰ ਕਰਨ ਦੀ, ਕਲਮਾਂ ਤਿਆਰ ਕਰਨ ਦੀ।
ਪਰ ਜਦੋਂ ਬਾਅਦ ਵਿੱਚ ਚਾਰ ਸਰੂਪਾਂ ਦੇ ਉਤਾਰੇ ਕੀਤੇ ਗਏ, ਉਹ ਬਾਬਾ ਦੀਪ ਸਿੰਘ ਜੀ ਨੇ ਕੀਤੇ ਨੇ। ਇੱਥੇ ਬਾਣੀ ਦਰਜ ਕਰਵਾਈ ਭਾਈ ਮਨੀ ਸਿੰਘ ਜੀ ਦੇ ਕੋਲੋਂ। ਫਿਰ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਥੇ ਅਖੰਡ ਪਾਠ ਸਾਹਿਬ ਕੀਤਾ। ਫਿਰ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਸਾਰੀ ਕਥਾ ਕੀਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਤੇ ਭਾਈ ਮਨੀ ਸਿੰਘ ਜੀ ਤੇ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਤੋਂ ਅੱਗੇ ਟਕਸਾਲ ਚੱਲਦੀ ਹੈ, ਉਹਨਾਂ ਨੇ ਉਹ ਹੜਤਾਲੀ ਸਿੰਘਾਂ ਦੇ ਨਾਮ ਵੀ ਅੱਜ ਉੱਥੇ ਲਿਖੇ ਹੋਏ ਨੇ, ਜਿਨ੍ਹਾਂ ਹੜਤਾਲੀ ਸਿੰਘਾਂ ਨੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਮੁਖਾਰਬਿੰਦ ਤੋਂ ਬਾਣੀ ਕਥਾ ਸੁਣੀ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਸਾਰੀ ਕਥਾ ਸਰਵਣ ਕੀਤੀ ਹੈ। ਉਹ ਹੜਤਾਲੀ ਸਿੰਘਾਂ ਦੇ ਵਿੱਚ ਨੇ ਭਾਈ ਮਨੀ ਸਿੰਘ ਜੀ ਤੇ ਬਾਬਾ ਦੀਪ ਸਿੰਘ ਜੀ। ਗੁਰੂ ਪਿਆਰਿਓ, ਇੱਥੇ ਫਿਰ ਸਤਿਗੁਰੂ ਨੰਦੇੜ ਨੂੰ ਚਾਲਾ ਪਾਉਂਦੇ ਨੇ ਪਾਤਸ਼ਾਹ ਜੀ, ਇੱਥੋਂ ਹੀ ਹਜੂਰ ਸਾਹਿਬ ਨੂੰ। ਫਿਰ ਬਾਬਾ ਬੰਦਾ ਸਿੰਘ ਬਹਾਦਰ ਆਉਂਦੇ ਨੇ, ਸਤਿਗੁਰੂ ਉਹਨਾਂ ਨੂੰ ਭੇਜਦੇ ਨੇ। ਫਿਰ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਰਹਿ ਕੇ ਵੀ ਭਾਈ ਮਨੀ ਸਿੰਘ ਜੀ ਜੰਗਾਂ ਯੁੱਧਾਂ ਵਿੱਚ ਹਿੱਸਾ ਲੈਂਦੇ ਨੇ। ਉਸ ਤੋਂ ਉਪਰੰਤ ਕਿਉਂਕਿ ਸਤਿਗੁਰਾਂ ਦਾ ਸੱਚਖੰਡ ਪਿਆਨਾ ਕਰਨਾ 1708 ਦਾ, ਬਾਬਾ ਬੰਦਾ ਸਿੰਘ ਬਹਾਦਰ ਦਾ ਸ਼ਹੀਦ ਹੋਣਾ 1716 ਦਾ, ਪਰ ਭਾਈ ਮਨੀ ਸਿੰਘ ਜੀ ਦੀ ਸ਼ਹੀਦੀ ਹੈ 1734 ਦੀ। ਇਹ ਹੈ 90 ਸਾਲ ਦੀ ਉਮਰ ਬਣਦੀ ਹੈ। ਆਪਾਂ ਜਨਮ ਦੀ ਗੱਲ ਵੀ ਕੀਤੀ, 1644 ਵਿੱਚ ਜਨਮ ਹੋਇਆ, 1734 ਦੇ ਵਿੱਚ ਸ਼ਹੀਦੀ ਪ੍ਰਾਪਤ ਕੀਤੀ ਭਾਈ ਮਨੀ ਸਿੰਘ ਜੀ ਨੇ। ਇਤਿਹਾਸ ਇਹ ਗੱਲ ਵੀ ਲਿਖਦਾ ਆ, ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਤੋਂ ਸਿੱਖੀ ਦੀ ਜਾਚਨਾ ਕੀਤੀ ਸੀ ਇਹਨਾਂ ਦੋ ਮਹਾਂਪੁਰਖਾਂ ਨੇ, ਬਾਬਾ ਦੀਪ ਸਿੰਘ ਜੀ ਨੇ ਤੇ ਭਾਈ ਮਨੀ ਸਿੰਘ ਜੀ ਨੇ। ਤੇ ਸਤਿਗੁਰਾਂ ਨੇ ਬਾਬਾ ਦੀਪ ਸਿੰਘ ਨੂੰ ਕਿਹਾ, ਕਹਿੰਦੇ ਸਿਰ ਤਾਂ ਧੜ ਤੋਂ ਅਲੱਗ ਹੋ ਸਕਦਾ ਆ, ਪਰ ਸਿੱਖੀ ਦੇ ਪ੍ਰੇਮ ਵਿੱਚ ਕੋਈ ਫਰਕ ਨਹੀਂ ਪਵੇਗਾ। ਤੇ ਭਾਈ ਮਨੀ ਸਿੰਘ ਜੀ ਲਈ ਗੱਲ ਕੀਤੀ ਸੀ, ਬੰਦ ਬੰਦ ਤਾਂ ਕੱਟਿਆ ਜਾ ਸਕਦਾ ਆ, ਪਰ ਸਿੱਖੀ ਦੇ ਪ੍ਰੇਮ ਵਿੱਚ ਕੋਈ ਫਰਕ ਨਹੀਂ ਪੈ ਸਕਦਾ, ਕੋਈ ਅੰਤਰ ਨਹੀਂ ਆ ਸਕਦਾ। ਇਸ ਲਈ ਬੜੀ ਸਮੇਂ-ਸਮੇਂ ਤੇ ਅਗਵਾਈ ਕੀਤੀ। ਜਦੋਂ ਵਿਖੜਾ ਪੈਂਡਾ ਆਇਆ ਨਾ ਜੀ ਕੌਮ ਤੇ, ਭਾਵ ਸ਼ਹੀਦੀਆਂ ਦਾ ਸਮਾਂ ਆਇਆ, ਸਿੱਖਾਂ ਨੇ ਘਰ-ਬਾਰ ਤਿਆਗ ਕੇ ਜੰਗਲਾਂ ਵਿੱਚ ਟਿਕਾਣਾ ਕੀਤਾ, ਪਹਾੜਾਂ ਪਰਬਤਾਂ ਤੇ ਟਿਕਾਣਾ ਕੀਤਾ, ਤਾਂ ਉਸ ਵੇਲੇ ਮਾਤਾ ਸੁੰਦਰ ਕੌਰ ਜੀ ਗੁਰੂ ਕੇ ਮਹਿਲ ਕੌਮ ਦੀ ਅਗਵਾਈ ਕਰਦੇ ਰਹੇ ਤੇ ਭਾਈ ਮਨੀ ਸਿੰਘ ਜੀ ਦੀ ਡਿਊਟੀ ਲਾਈ ਹਰਮੰਦਰ ਸਾਹਿਬ ਦੀ ਮਰਿਆਦਾ ਨੂੰ ਬਹਾਲ ਕਰਨ ਦੇ ਲਈ। ਭਾਈ ਮਨੀ ਸਿੰਘ ਜੀ ਨੇ ਬਹਾਲ ਵੀ ਕੀਤੀ ਮਰਿਆਦਾ। ਦੋ ਧੜੇ ਬਣ ਗਏ ਸੀ ਕੌਮ ਦੇ ਅੰਦਰ ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ।
ਇੱਕ ਤਾਂ ਤੱਤ ਖਾਲਸਾ ਸੀ, ਜਿਹੜੇ ਅਕਾਲ ਪੁਰਖ ਦੇ ਪੁਜਾਰੀ, ਸ਼ਬਦ ਦੇ ਪੁਜਾਰੀ ਸੀ ਜਿਹੜੇ ਤੱਤ ਖਾਲਸਾ। ਇੱਕ ਸੀ ਬੰਦਈ ਖਾਲਸਾ। ਜਿਹੜਾ ਬੰਦਈ ਖਾਲਸਾ ਸੀ ਨਾ, ਉਹ ਬਾਬਾ ਬੰਦਾ ਸਿੰਘ ਬਹਾਦਰ ਨੂੰ ਗੁਰੂ ਮੰਨਣਾ ਸ਼ੁਰੂ ਕਰ ਦਿੱਤਾ ਸੀ ਉਹਨਾਂ ਨੇ। ਬਾਬਾ ਬੰਦਾ ਸਿੰਘ ਬਹਾਦਰ ਦੇ ਸ਼ਹੀਦ ਹੋਣ ਤੋਂ ਬਾਅਦ ਨਾ ਬੰਦਈ ਖਾਲਸੇ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਗੁਰੂ ਮੰਨਣਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਫਤਿਹ ਵੱਖਰੀ ਬਣਾ ਲਈ, ਉਹਨਾਂ ਨੇ ਝੰਡੇ ਬੁੰਗੇ ਤੇ ਕਬਜ਼ਾ ਕਰ ਲਿਆ, ਅਕਾਲ ਬੁੰਗੇ ਤੇ ਕਬਜ਼ਾ ਕਰ ਲਿਆ ਤੱਤ ਖਾਲਸਾ ਵਾਲਿਆਂ ਨੇ, ਝੰਡੇ ਬੁੰਗੇ ਤੇ ਕਬਜ਼ਾ ਕਰ ਲਿਆ ਗੁਰੂ ਪਿਆਰੀ ਸਾਧ ਸੰਗਤ ਜੀਓ ਬੰਦਈ ਖਾਲਸਾ ਵਾਲਿਆਂ ਨੇ। ਇਸ ਲਈ ਉੱਥੇ ਵੀ ਫਿਰ ਸੁਲ੍ਹਾ ਕਰਵਾਈ ਭਾਈ ਮਨੀ ਸਿੰਘ ਜੀ ਨੇ। ਸੁਲ੍ਹਾ ਕਿੱਦਾਂ ਕੀਤੀ? ਕਹਿੰਦੇ ਦੋ ਪਰਚੀਆਂ ਪਾਈਆਂ ਗਈਆਂ ਅਰਦਾਸ ਕਰਕੇ। ਇੱਕ ਤੇ ਲਿਖਿਆ ਸੀ ਤੱਤ ਖਾਲਸੇ ਦੀ ਪਰਚੀ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਤੇ ਦੂਜੀ ਪਰਚੀ ਸੀ ਬੰਦਈ ਖਾਲਸਾ ਵਾਲਿਆਂ ਦੀ ਜਿਹਦੇ ਤੇ ਲਿਖਿਆ ਸੀ ਫਤਿਹ ਦਰਸ਼ਨ। ਕਿਉਂਕਿ ਹੁਣ ਹੈ ਤਾਂ ਪੰਥ ਹੀ ਹੈ, ਉਧਰ ਵੀ ਪੰਥ ਉਧਰ ਵੀ ਪੰਥ। ਸੁਲ੍ਹਾ ਦੇ ਨਾਲ ਜਿਹੜੀ ਗੱਲ ਹੋ ਜੇ ਚੰਗੀ ਹੈ, ਖੂਨ ਖਰਾਬਾ ਨਾ ਹੋਵੇ। ਇਸ ਲਈ ਭਾਈ ਸਾਹਿਬ ਜੀ ਨੇ ਵਿੱਚ ਪੈ ਕੇ ਤਾਂ ਉਹ ਕਾਰਜ ਨੂੰ ਕਰਨਾ ਕੀਤਾ, ਅਰਦਾਸ ਕਰਕੇ ਪਰਚੀਆਂ ਪਾਈਆਂ ਹਰ ਕੀ ਪੌੜੀ ਵੀ ਮਹਾਰਾਜ ਤੁਸੀਂ ਆਪ ਹੀ ਨਿਰਣਾ ਕਰੋ, ਜਿਹੜਾ ਖਾਲਸਾ ਨੂੰ ਰੱਖਣਾ ਚਾਹੁੰਦੇ ਹੋ ਉਹਦੀ ਪਰਚੀ ਤਰ ਆਵੇ ਤੇ ਜਿਹਨੂੰ ਨਹੀਂ ਰੱਖਣਾ ਚਾਹੁੰਦੇ ਉਹਦੀ ਡੁੱਬ ਜਾਵੇ, ਤੁਸੀਂ ਕਿਰਪਾ ਕਰੋ। ਕਹਿੰਦੇ ਇਤਿਹਾਸ ਲਿਖਦਾ ਇੱਕ ਵਾਰੀ ਦੋਨੋਂ ਡੁੱਬ ਗਈਆਂ, ਫਿਰ ਪਰਚੀ ਤਰ ਕੇ ਆਈ ਤੱਤ ਖਾਲਸਾ ਵਾਲੀ। ਇਹ ਵੀ ਲਿਖਦੇ ਨੇ ਕੌਤਕ ਵਰਤਿਆ। ਜਦੋਂ ਖੋਲ ਕੇ ਵੇਖੀ ਤੇ ਉੱਤੇ ਲਿਖਿਆ ਸੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਤੱਤ ਖਾਲਸਾ। ਉਹ ਜ਼ਿਆਦਾਤਰ ਬਾਕੀ ਤਾਂ ਸਾਰੇ ਆਪਣੀ ਮੱਤ ਛੱਡ ਕੇ ਤੱਤ ਖਾਲਸੇ ਵਿੱਚ ਅਭੇਦ ਹੋ ਗਏ, ਆਪਣੀ ਮੱਤ ਛੱਡਤੀ। ਆਗੂ ਸੀ ਮਹੰਤ ਖੇਮ ਕਰਨੀਆਂ, ਉਹ ਨਾ ਮੰਨੇ, ਫਿਰ ਉਹਨੂੰ ਸੋਧਾ ਲਾਇਆ ਗੁਰੂ ਪਿਆਰੇ ਰਹੋ ਵਿਚਾਰ। ਇਸ ਤਰ੍ਹਾਂ ਭਾਈ ਸਾਹਿਬ ਜੀ ਨੇ ਉਦੋਂ ਵੀ ਵਿੱਚ ਪੈ ਕੇ ਕੌਮ ਦੀ ਅਗਵਾਈ ਕੀਤੀ। ਬਹੁਤ ਨਾਮ ਬਾਣੀ ਦੇ ਰਸੀਏ, ਬੰਦਗੀ ਭਗਤੀ ਦੇ ਜਿਹੜੇ ਨੇ ਗੁਰੂ ਪਿਆਰੀ ਸਾਧ ਸੰਗਤ ਜੀਓ ਮੁਜੱਸਮੇ ਨੇ ਭਾਈ ਸਾਹਿਬ ਭਾਈ ਮਨੀ ਸਿੰਘ ਜੀ। ਇਸ ਲਈ ਫਿਰ ਉਸ ਵੇਲੇ ਕੌਮ ਤੇ ਸਮਾਂ ਐਸਾ ਵਰਤ ਰਿਹਾ ਆ, ਭਾਈ ਸਾਹਿਬ ਜੀ ਨੇ ਜੋੜ ਮੇਲਾ ਕਰਨ ਦੀ ਇਜਾਜ਼ਤ ਮੰਗੀ ਜ਼ਕਰੀਏ ਦੇ ਕੋਲੋਂ, ਜੋੜ ਮੇਲਾ ਕਰਨ ਦੀ।
ਜ਼ਕਰੀਏ ਨੇ ਇਧਰੋਂ ਤਾਂ ਇਜਾਜ਼ਤ ਦੇ ਦਿੱਤੀ, ਕਿਉਂਕਿ ਇਤਿਹਾਸਕਾਰ ਲਿਖਦੇ ਨੇ 10,000 ਵਿੱਚ ਗੱਲ ਹੋਈ, 5000 ਪਹਿਲਾਂ ਤਾਰਿਆ, 5000 ਜੋੜ ਮੇਲਾ ਕਰਨ ਤੋਂ ਬਾਅਦ ਦੇਣਾ ਸੀ ਵੀ ਸਾਨੂੰ ਜੋੜ ਮੇਲਾ ਕਰ ਲੈਣ। ਤੇ ਜ਼ਕਰੀਆ ਆਪਣੀ ਚਾਲ ਤੇ ਸੀ, ਉਹ ਚਾਹੁੰਦਾ ਸੀ ਵੀ ਇੱਕ ਵਾਰ ਕੌਮ ਇਕੱਠੀ ਹੋ ਜੇ ਤੇ ਮੈਂ ਵੱਡੇ ਪੱਧਰ ਤੇ ਇਹਨਾਂ ਨੂੰ ਖਤਮ ਕਰ ਸਕਾਂ। ਜਿਹੜੇ ਸਿੱਖ ਜੰਗਲਾਂ ਵਿੱਚ ਨੇ, ਪਹਾੜਾਂ, ਬੇਲਿਆਂ, ਪਰਬਤਾਂ 'ਚ ਰਹਿੰਦੇ ਨੇ, ਗੁਫਾਵਾਂ 'ਚ ਰਹਿੰਦੇ ਨੇ, ਉਹਨਾਂ ਨੂੰ ਮੈਂ ਇੱਕ ਵਾਰੀ ਚੋਗਾ ਪਾ ਕੇ ਇਕੱਠਾ ਕਰ ਲਾਂ ਤੇ ਫਿਰ ਉਹਨਾਂ ਨੂੰ ਮਾਰ ਮੁਕਾਵਾਂ, ਖਤਮ ਕਰਾਂ। ਐਵੇਂ ਕੀਤਾ ਜੀ। ਇੱਧਰ ਤਾਂ ਇਜਾਜ਼ਤ ਦੇ ਦਿੱਤੀ ਤੇ ਭਾਈ ਸਾਹਿਬ ਨੇ ਹੁਕਮਨਾਮੇ ਸੰਗਤਾਂ ਨੂੰ ਚਿੱਠੀ ਪੱਤਰ ਭੇਜ ਦਿੱਤੇ, ਬੁਲਾ ਲਿਆ ਗਿਆ। ਪਰ ਇਧਰੋਂ ਇਹਨੇ ਲਖਪਤ ਰਾਏ ਨੂੰ ਸੈਨਾ ਦੇ ਕੇ ਰਾਮ ਤੀਰਥ ਵਾਲੇ ਪਾਸੇ ਭੇਜਤਾ ਵੀ ਜਦੋਂ ਇੱਥੇ ਇਕੱਠ ਹੋਵੇ ਤੂੰ ਹਮਲਾ ਕਰ ਦੇਣਾ। ਭਾਈ ਸਾਹਿਬ ਨੂੰ ਸਮਾਂ ਰਹਿੰਦਿਆਂ ਪਤਾ ਲੱਗ ਗਿਆ। ਫਿਰ ਸਿੱਖਾਂ ਨੂੰ ਦੜਾਇਆ, ਰੋਕਿਆ ਗਿਆ ਸੰਗਤ ਨੂੰ ਆਉਣ ਤੋਂ। ਬਹੁਤ ਸੰਗਤ ਆ ਵੀ ਗਈ, ਬਹੁਤ ਰੋਕ ਵੀ ਲਈ ਗਈ, ਪਰ ਇਹਨੇ ਹਮਲਾ ਕਰ ਦਿੱਤਾ। ਬੜੀ ਸਿੱਖ ਸੰਗਤ ਜਿਹੜੀ ਆ ਉਹ ਇਸ਼ਨਾਨ ਕਰਦਿਆਂ, ਪਰਿਕਰਮਾ ਕਰਦਿਆਂ, ਮੱਥਾ ਟੇਕਦਿਆਂ ਸ਼ਹੀਦੀ ਪ੍ਰਾਪਤ ਕਰ ਗਈ। ਜਦੋਂ ਪੈਸੇ ਮੰਗੇ ਜ਼ਕਰੀਏ ਨੇ ਤੇ ਭਾਈ ਸਾਹਿਬ ਨੇ ਜਵਾਬ ਦੇ ਦਿੱਤਾ, ਕਹਿੰਦੇ ਪੈਸੇ ਕਾਹਦੇ, ਉਲਟਾ ਤੂੰ ਕੌਮ ਦਾ ਐਡਾ ਵੱਡਾ ਨੁਕਸਾਨ ਕਰ ਦਿੱਤਾ। ਫਿਰ ਭਾਈ ਸਾਹਿਬ ਜੀ ਨੂੰ ਗ੍ਰਿਫਤਾਰ ਕੀਤਾ ਗਿਆ। ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਵਾ ਲਾਇਆ ਗਿਆ, ਬੰਦ ਬੰਦ ਕੱਟ ਕੇ ਸ਼ਹੀਦ ਕੀਤਾ ਜਾਵੇ। ਸ਼ਰਤਾਂ ਵੀ ਰੱਖੀਆਂ ਗਈਆਂ, ਇਸਲਾਮ ਕਬੂਲ ਕਰ ਲਵੋ, ਬਖਸ਼ ਦਿੱਤੇ ਜਾਓ, ਛੱਡ ਦਿਆਂਗੇ। ਭਾਈ ਸਾਹਿਬ ਨੇ ਜਿਹੜੀ ਗੱਲ ਕਹੀ ਅੱਗੋਂ, ਕਹਿੰਦੇ ਕਿ ਮੁਸਲਮਾਨ ਬਣਿਆ ਜ਼ਕਰੀਆ, ਮੌਤ ਨਹੀਂ ਆਉਣੀ? ਮੌਤ ਤਾਂ ਫਿਰ ਵੀ ਆਉਣੀ ਹੈ, ਅੱਜ ਬਚ ਜਾਵਾਂਗਾ, 2-4 ਸਾਲਾਂ ਨੂੰ ਆ ਜਾਏਗੀ। ਵੈਸੇ ਵੀ 90 ਸਾਲ ਉਮਰ ਭੋਗ ਲਈ ਹੈ, ਹੋਰ ਕਿੰਨੀ ਕੁ ਭੋਗਾਂਗੇ? ਖੇਡ ਤਾਂ ਸਾਰੀ 2-4 ਸਾਲ ਦੀ ਹੈ, ਤੇ ਆ 2-4 ਸਾਲਾਂ ਦੀ ਝੂਠੀ ਜ਼ਿੰਦਗੀ ਦੇ ਲਈ ਗੁਰੂ ਤੋਂ ਬੇਮੁਖ ਹੋ ਜਾਈਏ। ਦੂਜੀ ਗੱਲ ਕਹੀ, ਕਹਿੰਦੇ ਜ਼ਕਰੀਆ ਸੁਣ, ਸਿੱਖ ਦੇ ਲਈ ਮਨੁੱਖੀ ਸਰੀਰ ਪ੍ਰਾਪਤ ਕਰਨਾ ਕੋਈ ਔਖਾ ਨਹੀਂ ਹੈ।
ਅਸੀਂ ਮਨੁੱਖੀ ਸਰੀਰ ਲੈ ਸਕਦੇ ਹਾਂ ਦੁਬਾਰਾ ਫਿਰ, ਪਰ ਜੇ ਇਸ ਵਾਰ ਗੁਰੂ ਤੋਂ ਬੇਮੁਖ ਹੋ ਗਏ ਨਾ, ਅਗਲੀ ਵਾਰੀ ਮਨੁੱਖੀ ਸਰੀਰ ਤਾਂ ਮਿਲ ਸਕਦਾ ਆ, ਪਰ ਸਿੱਖੀ ਨਹੀਂ ਮਿਲਣੀ। ਕਿਉਂਕਿ ਕਮਾਈ ਵਾਲੇ ਨੇ ਜਿਹੜੇ, ਵੈਸੇ ਤਾਂ ਬਾਣੀ ਕਹਿੰਦੀ ਹੈ ਮਨੁੱਖੀ ਸਰੀਰ ਵੀ ਵਾਰ-ਵਾਰ ਲੈਣਾ ਬਹੁਤ ਔਖਾ ਆ, ਪਰ ਬੰਦਗੀ ਵਾਲੇ ਲੈ ਲੈਂਦੇ ਨੇ ਸੌਖਾ ਹੀ। ਇਹ ਤਾਂ ਸੰਸਾਰੀ ਬੰਦਿਆਂ ਦੀ ਗੱਲ ਹੈ ਵੀ ਸੰਸਾਰੀਆਂ ਨੂੰ ਇੱਕ ਵਾਰੀ ਮੌਕਾ ਮਿਲ ਗਿਆ, ਫਿਰ ਪਤਾ ਨਹੀਂ ਕਦੋਂ ਮਿਲਣਾ ਹੈ। ਨਾਮ ਜਪਣ ਵਾਲਿਆਂ ਲਈ ਇਹ ਔਖਾ ਨਹੀਂ ਹੈ, ਨਾਮ ਜਪਣ ਵਾਲੇ ਤਾਂ ਲੈ ਸਕਦੇ ਨੇ, ਉਹਨਾਂ ਲਈ ਤਾਂ ਇਹ ਸੌਖੀ ਬਾਤ ਹੀ ਹੈ। ਪਰ ਨਾਮ ਜਪਣ ਵਾਲੇ, ਕਮਾਈ ਵਾਲੇ ਮਨੁੱਖੀ ਸਰੀਰ ਨਾਲੋਂ ਦੁਰਲੱਭ ਸਿੱਖੀ ਨੂੰ ਦੁਰਲੱਭ ਸਮਝਦੇ ਨੇ ਵੀ ਸਿੱਖੀ ਕਰਮਾਂ ਭਾਗਾਂ ਨਾਲ ਮਿਲਦੀ ਹੈ। ਗੁਰੂ ਪਿਆਰਿਓ, ਇਹ ਹਕੀਕਤ ਹੈ, ਜਿੰਨੇ ਸਰੀਰ ਨੇ ਸਭ ਕੋਲੇ ਸਿੱਖੀ ਥੋੜੀ ਹੈ, ਸਭ ਕੋਲੇ ਬਾਣੀ ਥੋੜੀ ਹੈ, ਸਭ ਕੋਲੇ ਗੁਰੂ ਦਾ ਉਪਦੇਸ਼ ਨਹੀਂ ਹੈ, ਸਭ ਕੋਲੇ ਗੁਰੂ ਕਾ ਸਿਧਾਂਤ ਨਹੀਂ ਹੈ। ਸਰੀਰ ਤਾਂ ਆਪਣਾ, ਜੇ ਗੱਲ ਕਰੀਏ ਨਗਰ ਦੀ ਗੱਲ ਕਰ ਲਈਏ ਤੇ ਨਗਰ 'ਚ ਵੀ ਸਰੀਰ ਤਾਂ ਤੁਸੀਂ ਗਿਣ ਲਓਗੇ 5000 ਹੋਣਗੇ, 6000 ਹੋਣਗੇ, ਪਰ 6000 ਸਿੱਖੀ ਥੋੜਾ ਕਮਾ ਰਹੇ ਨੇ। ਇਸ ਲਈ ਸਿੱਖੀ ਤਾਂ ਇਹ ਕੋਈ ਪੂਰਬਲੇ ਕਰਮਾਂ ਦੀ ਖੇਡ ਹੈ, ਇਹ ਕਿਰਪਾ ਹੈ, ਇਹ ਕੋਈ ਨੇੜਤਾ ਹੈ ਜਿਹਦੇ ਕਰਕੇ ਮਿਲਦੀ ਹੈ। ਭਾਈ ਸਾਹਿਬ ਨੇ ਕਿਹਾ ਸਰੀਰ ਲੈਣਾ ਔਖਾ ਨਹੀਂ ਹੈ ਜ਼ਕਰੀਆ, ਪਰ ਸਿੱਖੀ ਨੂੰ ਲੈਣਾ, ਸਿੱਖੀ ਨੂੰ ਪ੍ਰਾਪਤ ਕਰਨਾ ਬਹੁਤ ਔਖਾ ਹੈ। ਫੇਰ ਗੁਰੂ ਪਿਆਰਿਓ ਇਹ ਕਿਹਾ ਬੰਦ ਬੰਦ ਕੱਟ ਕੇ ਸ਼ਹੀਦ ਕੀਤਾ ਜਾਵੇ। ਬੰਦ ਬੰਦ ਕੱਟਣ ਦੀ ਤਿਆਰੀ ਕੀਤੀ ਗਈ। ਜਲਾਦ ਨੇ ਕੱਟਣੇ ਸ਼ੁਰੂ ਕਰਨ ਲੱਗਾ ਤੇ ਕਹਿੰਦੇ ਉਹਨੇ ਪਹਿਲਾਂ ਹੱਥ ਵੱਢਣ ਲੱਗਾ ਤੇ ਭਾਈ ਸਾਹਿਬ ਨੇ ਰੋਕ ਦਿੱਤਾ। ਕਹਿੰਦੇ ਰੁਕ ਜਾ। ਉਹਨਾਂ ਨੂੰ ਲੱਗਾ ਵੀ ਖੌਰੇ ਡਰ ਗਏ ਨੇ। ਭਾਈ ਸਾਹਿਬ ਕਹਿੰਦੇ ਡਰੇ ਨਹੀਂ, ਗੁਰੂ ਕਾ ਸਿੱਖ ਥੋੜੀ ਡਰਦਾ ਆ ਕਦੇ, ਡਰੇ ਨਹੀਂ। ਅਸੀਂ ਤਾਂ ਤੈਨੂੰ ਇਹ ਕਹਿਣ ਲੱਗੇ ਆ ਵੀ ਜਲਾਦ, ਮੈਨੂੰ ਹੁਕਮ ਹੈ ਬੰਦ ਕਟਵਾਉਣ ਦਾ, ਬੰਦ ਬੰਦ, ਤੇ ਤੈਨੂੰ ਹੁਕਮ ਹੈ ਬੰਦ ਬੰਦ ਕੱਟਣ ਦਾ, ਇਸ ਲਈ ਮੈਨੂੰ ਵੀ ਆਪਣਾ ਫਰਜ਼ ਨਿਭਾਉਣ ਦੇ ਤੇ ਤੂੰ ਆਪਣਾ ਫਰਜ਼ ਨਿਭਾ। ਬੰਦ ਕੱਟ, ਬੰਦ ਬੰਦ ਉਂਗਲੀ ਦੇ ਪੋਟੇ ਤੋਂ ਬਣਦਾ ਆ। ਗੁਰੂ ਪਿਆਰੀ ਸਾਧ ਸੰਗਤ ਜੀ, ਉਂਗਲੀ ਦੇ ਪੋਟੇ ਤੋਂ ਇਉਂ ਕਹਿ ਲਈਏ ਵੀ ਆਪਣਾ ਆ ਜਿਹੜੇ ਬੰਦ ਹੈ, ਬੰਦ ਦਾ ਅਰਥ ਹੈ ਜਿੱਥੇ ਜੋੜ ਪੈਂਦਾ ਆ, ਇਹਨੂੰ ਬੰਦ ਕਿਹਾ ਜਾਂਦਾ ਹੈ। ਆ ਜਿਹੜੀਆਂ ਹੱਥ ਦੀ ਗੱਲ ਨਾ ਕਰੀਏ, ਅਜੇ ਆਪਾਂ ਉਂਗਲਾਂ ਦੀ ਗੱਲ ਹੀ ਕਰੀਏ, ਉਂਗਲਾਂ ਦੇ ਵਿੱਚ ਨਾ ਹਰ ਇੱਕ ਉਂਗਲ ਦੇ ਵਿੱਚ ਗੁਰੂ ਪਿਆਰੀ ਸਾਧ ਸੰਗਤ ਆਪਣੀ ਉਂਗਲ ਤਿੰਨ ਥਾਵਾਂ ਤੋਂ ਮੁੜਦੀ ਹੈ। ਆਪਣੀ ਉਂਗਲ ਹੈ ਜਿਹੜੀ, ਇੱਕ ਉਂਗਲ ਇੱਕ ਉਂਗਲ ਦੇ 3 ਟੁਕੜੇ ਕਰਵਾਏ ਭਾਈ ਸਾਹਿਬ ਨੇ, ਇੱਕ ਉਂਗਲ ਦੇ 3, ਤੇ 4 ਉਂਗਲਾਂ ਨੇ, ਇਸ ਲਈ 12 ਟੋਟੇ ਤਾਂ ਉਂਗਲਾਂ ਦੇ ਕਰਵਾਏ, 2 ਟੋਟੇ ਅੰਗੂਠੇ ਦੇ ਕਰਵਾਏ, ਤੇ ਫਿਰ ਇੱਥੋਂ ਗੁੱਟ ਤੋਂ ਇੱਥੇ ਫਿਰ ਬੰਦ ਬਣ ਗਿਆ ਗੁੱਟ। ਇੱਥੋਂ ਬੰਦ ਬਾਅਦ ਚ ਬਣਦਾ ਆ ਇੱਥੇ ਕੂਹਣੀ ਤੇ, ਉਸ ਤੋਂ ਬਾਅਦ ਮੋਢੇ ਤੇ, ਇਦਾਂ ਹੀ ਪਹਿਲਾਂ ਇੱਕ ਹੱਥ ਫਿਰ ਦੂਜਾ, ਪਹਿਲਾਂ ਇੱਕ ਬਾਂਹ ਫਿਰ ਦੂਜੀ ਬਾਂਹ, ਫਿਰ ਲੱਤਾਂ ਦੇ, ਫਿਰ ਲੱਤਾਂ ਦੀਆਂ ਪੈਰਾਂ ਦੇ ਉਂਗਲੀਆਂ ਦੇ ਪੋਟੇ, ਇਵੇਂ ਇਵੇਂ। ਬੰਦ ਦਾ ਮਤਲਬ ਇਹ ਵੀ ਜਿੱਥੇ ਆਪਣੇ ਸਰੀਰ 'ਚ ਮੋੜ ਪੈਂਦਾ ਆ ਉਹਨੂੰ ਬੰਦ ਕਹਿੰਦੇ ਨੇ, ਉਹ ਕਟਵਾਏ ਬੰਦ ਬੰਦ। ਉਂਗਲੀਆਂ ਤੋਂ ਬਾਹਾਂ, ਉਂਗਲੀਆਂ ਤੋਂ ਸ਼ੁਰੂ ਕਰਕੇ ਮੋਢਿਆਂ ਤੱਕ ਦੋਵੇਂ ਬਾਹਾਂ, ਫਿਰ ਥੱਲਿਓਂ, ਕਿਉਂਕਿ ਇਹ ਜਦੋਂ ਦਾਸ ਪੜ੍ਹ ਰਿਹਾ ਸੀ ਉਹਨਾਂ ਨੇ ਬੜੇ ਵਿਸਥਾਰ ਦੇ ਨਾਲ ਇਹ ਚੀਜ਼ ਦੱਸੀ, ਖੋਲੀ। ਫਿਰ ਉਂਗਲੀਆਂ ਦੇ ਪੋਟੇ, ਪੈਰਾਂ ਦੀਆਂ ਉਂਗਲੀਆਂ ਦੇ ਪੋਟੇ, ਪੈਰਾਂ ਦੀਆਂ ਉਂਗਲੀਆਂ ਕੱਟਣ ਤੋਂ ਬਾਅਦ ਫਿਰ ਗਿੱਟੇ ਤੋਂ ਪੈਰ, ਫਿਰ ਲੱਤ ਗੋਡੇ ਤੋਂ, ਗੋਡੇ ਤੋਂ ਬਾਅਦ ਅੱਗੇ ਪੱਟ ਤੋਂ ਜਿੱਥੇ ਜੋੜ ਪੈਂਦਾ ਹੈ, ਐਦਾਂ ਐਦਾਂ ਕਰਕੇ ਸਾਰਾ ਸਰੀਰ ਬੰਦ ਬੰਦ ਕਟਵਾਇਆ ਭਾਈ ਸਾਹਿਬ ਜੀ ਨੇ। ਸ਼ਹੀਦੀ ਪ੍ਰਾਪਤ ਕੀਤੀ ਗੁਰੂ ਪਿਆਰਿਓ। ਗੁਰੂ ਗੁਰੂ ਜਪਦਿਆਂ ਸੀ ਤੱਕ ਨਹੀਂ ਉਚਾਰਨ ਕੀਤੀ। 1734 ਅੱਜ ਉਹ ਦਿਹਾੜਾ ਹੈ ਜਦੋਂ ਭਾਈ ਸਾਹਿਬ ਜੀ ਸ਼ਹੀਦ ਹੋਏ। ਸੋ ਕੋਟਾਨ ਕੋਟ ਪ੍ਰਣਾਮ ਹੈ ਐਸੇ ਸ਼ਹੀਦਾਂ ਦੀ ਸ਼ਹੀਦੀ ਨੂੰ, ਐਸੇ ਸ਼ਹੀਦਾਂ ਦੇ ਜੀਵਨ ਨੂੰ। ਭਾਈ ਸਾਹਿਬ ਦੇ 12 ਭਰਾ ਸੀ ਭਾਈ ਸਾਹਿਬ ਹੋਰੀ। ਕਿੱਡੀ ਕਿੱਡੀ ਵੱਡੀ ਕਮਾਈ ਹੈ ਭਾਈ ਮਨੀ ਸਿੰਘ ਹੋਰਾਂ ਦੀ। ਕੱਲੇ ਸ਼ਹੀਦ ਨਹੀਂ ਹੋਏ, 12 ਚੋਂ 11 ਭਰਾ ਸ਼ਹੀਦ ਹੋਏ ਨੇ ਵੱਖਰੀਆਂ ਵੱਖਰੀਆਂ ਜੰਗਾਂ ਦੇ ਵਿੱਚ, ਧਰਮ ਯੁੱਧ ਲੜਦਿਆਂ ਹੋਇਆਂ। 10 ਪੁੱਤ ਨੇ ਭਾਈ ਸਾਹਿਬ ਜੀ ਦੇ, 10 ਚੋਂ 7 ਸ਼ਹੀਦ ਹੋਏ ਨੇ। ਅੱਗੇ ਤਾਂ ਫਿਰ ਪਰਿਵਾਰ ਪਤਾ ਹੀ ਨਹੀਂ ਕਿੰਨਾ ਕੁ, ਕਿਉਂਕਿ ਪੜਦਾਦਿਆਂ ਤੋਂ ਗੱਲ ਸ਼ੁਰੂ ਹੁੰਦੀ ਹੈ ਇਹਨਾਂ ਦੀ, ਦਾਦਿਆਂ ਪੜਦਾਦਿਆਂ ਤੋਂ। ਤੇ ਫਿਰ ਇਹ ਤਾਂ ਜੇ ਨਾ ਇਹ ਕਈ ਦਿਨਾਂ ਦੀ ਕਥਾ ਆ ਭਾਈ ਮਨੀ ਸਿੰਘ ਜੀ ਦੀ, ਜੇ ਆਪਾਂ ਪੂਰੇ ਵਿਸਥਾਰ ਨਾਲ ਸਾਂਝ ਪਾਉਣੀ ਹੋਵੇ ਨਾ, ਵੀ ਇਹਨਾਂ ਦੇ ਗਾਂਹ ਪੁੱਤਰਾਂ ਦੇ ਪੁੱਤਰ, ਪੋਤਰੇ, ਫਿਰ ਗਾਂਹ ਇਹਨਾਂ ਦੇ ਭਰਾਵਾਂ ਦੀ ਜਿਹੜੀ ਅੱਗੇ ਵੰਸ਼ ਚੱਲੀ ਆ ਉਹਨਾਂ ਵਿੱਚੋਂ ਵੀ ਸ਼ਹੀਦੀਆਂ ਹੋਈਆਂ। ਗੁਰੂ ਪਿਆਰਿਓ, ਇਸ ਲਈ ਸਭ ਤੋਂ ਵੱਧ ਸ਼ਹੀਦੀਆਂ ਇਤਿਹਾਸ ਮੰਨਦਾ ਆ ਵੀ ਭਾਈ ਮਨੀ ਸਿੰਘ ਜੀ ਦੇ ਪਰਿਵਾਰ ਦੇ ਵਿੱਚੋਂ ਹੋਈਆਂ ਨੇ।
ਜਿਨ੍ਹਾਂ ਨੇ ਆਪਣਾ ਆਪਾ ਗੁਰੂ ਖਾਤਰ ਵਾਰਿਆ। ਸੋ ਦੁਬਾਰਾ ਫਿਰ ਐਸੇ ਕਮਾਈ ਵਾਲੇ ਗੁਰਮੁਖਾਂ, ਮਹਾਂਪੁਰਖਾਂ, ਸ਼ਹੀਦਾਂ ਦੀ ਸ਼ਹੀਦੀ ਨੂੰ ਕੋਟਾਨ ਕੋਟ ਪ੍ਰਣਾਮ ਹੈ। ਅੱਜ ਆਪਾਂ ਇਹ ਦਿਹਾੜਾ ਮਨਾਇਆ, ਇੰਨੀ ਬੇਨਤੀ ਪ੍ਰਵਾਨ ਕਰੋ, ਗੁਰੂ ਮਿਹਰ ਕਰੇ, ਸ਼ਹੀਦਾਂ ਮਹਾਂਪੁਰਖਾਂ ਦੇ, ਸਤਿਗੁਰਾਂ ਦੇ ਦਰਸਾਏ ਮਾਰਗ ਤੇ ਚੱਲਣ ਦੀ ਸਾਨੂੰ ਸਮਝ ਪੈ ਜਾਵੇ, ਤਾਂ ਹੀ ਸਾਡਾ ਆਇਆ ਸਫਲ ਹੈ, ਦੁਨੀਆ ਤੇ ਆਇਆ ਪ੍ਰਵਾਨ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਕੋਟਾਨ ਕੋਟ ਸ਼ੁਕਰ ਸਤਿਗੁਰਾਂ ਦਾ, ਆਪ ਸੰਗਤ ਦਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।